Shiromani Akali Dal ਨੂੰ ਛੱਡਣ ਵਾਲਿਆਂ ਦੀ ਜਿਹੜੀ ਤਾਦਾਦ ਹੈ, ਉਹ ਵੱਧਦੀ ਜਾ ਰਹੀ ਹੈ। ਹੁਣ ਡਿੰਪੀ ਢਿੱਲੋਂ, ਉਹਨਾਂ ਨੇ ਇਲਜ਼ਾਮ ਲਗਾਇਆ ਸੁਖਬੀਰ ਸਿੰਘ ਬਾਦਲ ਤੇ ਕਿ ਮੈਨੂੰ ਆਉਂਦੇ ਨੇ, ਮੈਨੂੰ ਕਹਿੰਦੇ ਨੇ ਕਿ ਮਨਪ੍ਰੀਤ ਬਾਦਲ ਨੂੰ ਅਸੀਂ ਸ਼ਾਮਲ ਕਰ ਲਈਏ ਤੇ ਅਸੀਂ ਉਹਨਾਂ ਨੂੰ ਇੱਥੋਂ ਚੋਣ ਲੜਾਈਏ, ਤੇ ਉਹ ਹੁਣ ਨਾਰਾਜ਼ ਹੋ ਗਏ, ਅਸਤੀਫਾ ਦੇ ਦਿੱਤਾ। ਤੇ ਸੁਖਬੀਰ ਸਿੰਘ ਬਾਦਲ ਨੇ ਫਿਰ ਕਹਿ ਦਿੱਤਾ ਹੈਗਾ ਕਿ 10 ਦਿਨਾਂ ਦਾ ਸਮਾਂ ਦਿੰਦੇ ਹਾਂ, ਮੇਰੀ ਇੱਦਾਂ ਦੀ ਕੋਈ ਗੱਲ ਨਹੀਂ ਹੋਈ ਡਿੰਪੀ ਢਿੱਲੋਂ ਦੇ ਨਾਲ, ਤੁਸੀਂ ਚੋਣ ਲੜੋ, ਤੁਸੀਂ ਸਾਡੀ ਪਾਰਟੀ ਦਾ ਗਿੱਦੜਬਾਹਾ ਤੋਂ ਚਿਹਰਾ ਹੋਵੋਗੇ। ਹੁਣ ਚਰਚਾ ਜਿਹੜੀ ਚੱਲ ਰਹੀ ਹੈਗੀਆਂ ਨੇ, aam aadmi party ਦੇ ਵਿੱਚ ਜੁਆਇਨ ਕਰ ਸਕਦੇ ਨੇ, ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਕਿ ਜਿਹੜੇ ਡਿੰਪੀ ਢਿੱਲੋਂ ਨੇ ਵਾਪਸ ਮੁੜਨਗੇ ਆਪਣੀ ਪਾਰਟੀ ਦੇ ਵਿੱਚ ਜਾਂ aam aadmi party ਦਾ ਪੱਲਾ ਫੜਨ ਜਾ ਰਹੇ ਨੇ?
ਦੇਖੋ, ਸਭ ਤੋਂ ਵੱਡੀ ਗੱਲ, ਅਗਰ ਗਿੱਦੜਬਾਹਾ ਦੇ ਇਤਿਹਾਸ ਦੀ ਗੱਲ ਕੀਤੀ ਜਾਵੇ, ਪੰਜ ਵਾਰ ਤੇ ਪ੍ਰਕਾਸ਼ ਸਿੰਘ ਬਾਦਲ ਸਾਹਿਬ ਉੱਥੋਂ MLA ਬਣੇ ਨੇ ਤੇ ਚਾਰ ਵਾਰ manpreet singh badal ਬਣੇ ਨੇ, ਔਰ 1952 ਦੇ ਵਿੱਚ ਪਹਿਲੀ ਵਾਰ ਉਹ ਸੀਟ ਬਣੀ ਸੀ ਨਾ। ਹੁਣ ਰਹੀ ਗੱਲ ਜਿਹੜਾ ਹਰਦੀਪ ਸਿੰਘ ਡਿੰਪੀ, ਇੱਕ ਉਹ ਬਿਜ਼ਨਸਮੈਨ ਆ, ਵਪਾਰੀ ਆ, ਪੋਲੀਟੀਸ਼ਨ ਨਹੀਂ ਹੈਗਾ। ਉਹਦੀਆਂ ਬੱਸਾਂ ਦਾ ਕਾਰੋਬਾਰ ਚੱਲਦਾ ਔਰ ਉਦੋਂ ਬੱਸਾਂ ਦਾ ਕਾਰੋਬਾਰ ਅਕਾਲੀ ਦਲ ਕਰਕੇ ਉਹਦਾ ਕਾਰੋਬਾਰ ਬਹੁਤ ਵਧਿਆ ਹੈਗਾ। ਕਿਸੇ ਵੇਲੇ ਤੇ ਦੱਸਦੇ ਕਿ ਜਦੋਂ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ 1997 ਦੇ ਵਿੱਚ ਸਰਕਾਰ, ਉਹਨਾਂ ਉੱਤੇ ਪਰਮਿਟ ਵੀ ਫ੍ਰੀ ਦੇ ਮਿਲ ਗਏ, 10 ਬੱਸਾਂ ਦੇ ਪਰਮਿਟ ਵੀ ਫ੍ਰੀ ਮਿਲੇ ਸੀ। ਹੁਣ ਉਹ ਇੱਕ ਬਿਜ਼ਨਸ ਵਪਾਰੀ, ਅਕਾਲੀ ਦਲ ਦਾ ਨੁਕਸਾਨ ਹੀ ਇਸ ਕਰਕੇ ਜਦੋਂ ਇਹਨਾਂ ਨੇ ਵਪਾਰੀ ਸ਼ਾਮਲ ਕੀਤੇ ਹੈਗੇ ਨੇ। ਇੱਕ ਤੇ ਹੁੰਦੇ ਸੱਤਾ। ਹੁਣ ਅਕਾਲੀ ਦਲ ਦੀ ਪ੍ਰੋਬਲਮ ਕੀ? ਅਕਾਲੀ ਦਲ ਕੋਲ ਇੱਕ ਤੇ ਵਪਾਰੀ ਹੈਗੇ ਜਿਨ੍ਹਾਂ ਦੇ ਹੋਟਲ, ਜਿਨ੍ਹਾਂ ਦੇ ਸ਼ਰਾਬ ਦੇ ਕਾਰੋਬਾਰ, ਜਿਨ੍ਹਾਂ ਦੇ ਰੀਅਲ ਅਸਟੇਟ ਦਾ ਕੰਮ, ਜਿਨ੍ਹਾਂ ਦੇ ਬੱਸਾਂ ਦੇ, ਇਹ ਤੇ ਵਪਾਰੀ ਆ। ਵਪਾਰੀ ਜਿਹੜਾ ਉਹ ਆਪਣਾ ਪਹਿਲਾਂ ਵਪਾਰ ਦੇਖਦਾ ਵੀ ਮੇਰਾ ਸੌਦਾ ਕਿੱਥੇ ਵਿਕਣਾ ਹੈਗਾ ਤੇ ਕਿਵੇਂ ਵੇਚਣਾ ਹੈਗਾ ਤੇ ਕਿਵੇਂ ਸੇਫ ਰਹਿੰਦਾ ਹੈਗਾ। ਕਿਉਂਕਿ ਬੱਸਾਂ ਦਾ ਰੌਲਾ ਜਦੋਂ ਰਾਜਾ ਅਮਰਿੰਦਰ ਸਿੰਘ ਵੜਿੰਗ ਬਣ ਗਿਆ ਸੀ, ਉਹਨਾਂ ਦੀਆਂ ਬੱਸਾਂ ਤੇ ਬੜਾ ਰਿਹਾ, ਮਾੜੇ ਹਾਲਾਤ ਰਹੇ ਹੈਗੇ ਨੇ। ਹੁਣ ਉਹ ਇੱਕ ਕਿ ਹਲਕੇ ਦਾ ਵਿਕਾਸ ਢਾਈਆਂ ਮਹੀਨਿਆਂ 'ਚ ਕੀ ਹੋ ਜਾਣਾ, ਢਾਈਆਂ ਸਾਲਾਂ 'ਚ ਉਹਦਾ ਕਿ ਚਲੋ aam aadmi party 'ਚ 28 ਤਰੀਕ ਨੂੰ ਭਗਵੰਤ ਮਾਨ ਦੀ ਹਾਜ਼ਰੀ 'ਚ ਉਹਨਾਂ ਨੇ ਸ਼ਾਮਲ ਹੋ ਜਾਣਾ ਗਿੱਦੜਬਾਹੇ। ਹੋ ਸਕਦਾ ਕਿ ਭਗਵੰਤ ਮਾਨ ਸਾਹਿਬ ਉਹਨਾਂ ਨੂੰ ਗਿੱਦੜਬਾਹਾ ਤੋਂ ਉਮੀਦਵਾਰ ਹੀ ਬਣਾ ਦੇਣ। ਇੱਕ ਬੱਸਾਂ ਦਾ ਵਪਾਰ ਵੱਧਦਾ ਵੱਧ ਜੂਗਾ, ਹੋਰ ਵੀ ਫੁੱਲ ਜੂਗਾ। ਦੂਜੀ ਗੱਲ, ਇੱਕ ਸੱਤਾ ਦੇ ਵਪਾਰੀ, shiromani akali dal ਦੇ ਵਿੱਚ ਸੱਤਾ ਦੇ ਵਪਾਰੀ ਵੀ ਬਹੁਤ ਸੀ, ਉਹ ਅੱਡ ਹੋ ਗਏ ਨੇ, ਇੱਧਰੋਂ ਹੋਰ ਭੱਜਣ ਨੂੰ ਫਿਰਦੇ ਹੈਗੇ ਨੇ। ਤੇ ਸੁਖਬੀਰ ਸਿੰਘ ਬਾਦਲ ਹੁਣੀ ਖੁਦ ਵੀ ਇੱਕ ਸੱਤਾ ਸਿਆਸੀ ਲੀਡਰ ਵੀ ਆ, ਵਪਾਰੀ ਵੀ ਆ। ਅਕਾਲੀ ਦਲ ਦਾ ਨੁਕਸਾਨ ਇੱਥੋਂ ਹੋ ਗਿਆ ਕਿ ਜਿੱਥੇ ਸੱਤਾ ਦੇ ਵਪਾਰੀ ਤੇ ਐਕਚੁਅਲ ਵਪਾਰੀ ਆ ਗਏ ਨਾ, ਉਹਨਾਂ ਕਰਕੇ ਪਾਰਟੀ ਦਾ ਨੁਕਸਾਨ ਹੋਇਆ। ਹੁਣ ਡਿੰਪੀ ਢਿੱਲੋਂ ਹੁਣਾਂ ਨੂੰ ਅਕਾਲੀ ਦਲ ਨੇ ਸਪੇਸ ਬਹੁਤ ਦਿੱਤੀ, ਦੋ ਵਾਰਾਂ ਉਹਨੂੰ ਟਿਕਟ ਦਿੱਤੀ ਹੈਗੀ। ਉਹ ਵੱਖਰੀ ਗੱਲ ਕਿ ਪਿਛਲੀ ਵਾਰ 1350-60 ਦੇ ਕਰੀਬ ਉਹ ਹਾਰ ਗਿਆ, ਮਤਲਬ ਜੇ 800 ਸੀ, 700 ਕੀ ਹੋਰ ਵੋਟਾਂ ਪੈ ਜਾਂਦੀਆਂ ਤੇ ਰਾਜਾ ਅਮਰਿੰਦਰ ਸਿੰਘ ਵੜਿੰਗ ਹਾਰ ਗਿਆ ਸੀ, ਡਿੰਪੀ ਢਿੱਲੋਂ ਜਿੱਤ ਗਿਆ। ਹੁਣ ਡਿੰਪੀ ਢਿੱਲੋਂ ਸਾਹਿਬ ਕਹਿ ਰਹੇ ਨੇ ਕਿ ਅਸਲ ਦੇ ਵਿੱਚ manpreet singh badal shiromani akali dal ਤੋਂ ਸ਼ਾਮਲ ਮੁੜ ਹੋ ਰਿਹਾ, ਇਸ ਕਰਕੇ ਉਹਨੂੰ ਟਿਕਟ ਦੇ ਜਾਣੀ ਹੈ ਤੇ ਮੈਂ ਕਿੱਥੇ ਜਾਊਂਗਾ। ਉਹਨੇ ਤਾਂ ਇਹ ਕਹਿ ਕਿ ਸੁਖਬੀਰ ਸਿੰਘ ਬਾਦਲ ਖੁਦ ਆ ਕੇ ਲੜ ਲੈਣ, ਤੀਜਾ ਬੰਦਾ ਮੈਨੂੰ ਮਨਜ਼ੂਰ ਨਹੀਂ ਆ।
ਹੁਣ ਡਿੰਪੀ ਕੌਣ ਆ? ਸੁਖਬੀਰ ਸਿੰਘ ਬਾਦਲ ਕਰਕੇ ਡਿੰਪੀ ਢਿੱਲੋਂ ਸੀ, ਸੁਖਬੀਰ ਸਿੰਘ ਬਾਦਲ ਕਰਕੇ ਉਹ ਅਕਾਲੀ ਲੀਡਰ ਸੀ। ਉਸ ਤੋਂ ਪਹਿਲਾਂ ਡਿੰਪੀ ਢਿੱਲੋਂ ਨੂੰ ਕੌਣ ਜਾਣਦਾ? ਡਿੰਪੀ ਢਿੱਲੋਂ ਤੇ ਹੁਣ ਚਰਚਾ ਚ ਆਇਆ ਨਾ 2017 ਦੇ ਵਿੱਚ, 2022 ਦੇ ਵਿੱਚ। ਇਸ ਤੋਂ ਪਹਿਲਾਂ ਡਿੰਪੀ ਢਿੱਲੋਂ ਕੌਣ, ਕਿਸੇ ਨੂੰ ਪਤਾ? ਇੱਕ ਬੱਸਾਂ ਦਾ ਮਾਲਕ ਗਿਣਿਆ ਜਾਂਦਾ ਸੀ ਤੇ ਅਕਾਲੀ ਦਲ ਦੇ ਨਾਲ ਉਹ ਸਪੋਰਟਰ ਸੀ, ਇਸ ਤੋਂ ਵੱਡੀ ਤੇ ਕੋਈ ਵੀ ਨਹੀਂ ਸੀ। ਪਰ ਹੁਣ ਉਹਨਾਂ ਲੱਗਾ ਕਿ ਨਹੀਂ, ਮੈਂ ਹਲਕੇ ਦਾ ਜਥੇਦਾਰ, ਮੈਂ ਹਲਕੇ ਦਾ ਇੰਚਾਰਜ ਹਾਂ, ਮੇਰਾ ਰਾਈਟ ਬਣ ਗਿਆ ਹੈਗਾ। ਹੁਣ ਉਹ ਕਹਿ ਰਿਹਾ ਕਿ ਸੁਖਬੀਰ ਸਿੰਘ ਬਾਦਲ ਹੁਣੀ ਮਨਪ੍ਰੀਤ ਸਿੰਘ ਬਾਦਲ ਨੂੰ ਸ਼ਾਮਲ ਕਰਕੇ ਇੱਥੋਂ ਲੜਾਉਣਾ ਚਾਹੁੰਦੇ ਨੇ। ਹੁਣ ਉਹਨੂੰ ਲੈ ਕੇ ਕੱਲ੍ਹ ਵੀ ਡਾਕਟਰ ਦਲਜੀਤ ਸਿੰਘ ਚੀਮਾ ਹੋਣਾਂ ਨੇ ਸਪਸ਼ਟੀਕਰਨ ਦਿੱਤਾ ਕਿ ਸਾਡੀ ਪਾਰਟੀ 'ਚ ਮਨਪ੍ਰੀਤ ਬਾਦਲ ਨਹੀਂ ਆ ਰਿਹਾ, ਡਿੰਪੀ ਢਿੱਲੋਂ ਹੀ ਸਾਡਾ ਹਲਕਾ ਇੰਚਾਰਜ। ਅੱਜ ਸੁਖਬੀਰ ਸਿੰਘ ਬਾਦਲ ਨੇ ਵੀ ਕਹਿ ਦਿੱਤਾ ਕਿ ਮੇਰੀ ਤੇ ਮਨਪ੍ਰੀਤ ਸਿੰਘ ਬਾਦਲ ਦੇ ਨਾਲ 4 ਮਹੀਨੇ ਤੋਂ ਕੋਈ ਗੱਲਬਾਤ ਨਹੀਂ ਹੋਈ। ਔਰ ਦੂਜੀ ਗੱਲ, ਜੇ ਅਸੀਂ ਉਹਨੂੰ shiromani akali dal ਦੇ ਵਿੱਚ ਲੈਣਾ ਹੁੰਦਾ, ਅਸੀਂ ਉਦੋਂ ਹੀ ਲੈ ਲੈਂਦੇ ਜਿਸ ਦਿਨ ਉਹਨੇ ਕਾਂਗਰਸ ਪਾਰਟੀ ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ ਦਾ ਪੱਲਾ ਫੜਿਆ। ਮੈਂ ਤਾਂ ਉਦੋਂ ਹੀ ਆਪਣੇ ਭਰਾ ਨੂੰ ਲੈ ਲੈਂਦਾ ਔਰ ਸਾਨੂੰ ਲੋੜ ਵੀ ਹੋ ਸਕਦੀ ਕਿ ਬਾਦਲ ਸਾਹਿਬ ਦੀ ਵੀ ਕੋਸ਼ਿਸ਼ ਸੀ ਕਿ ਦੋਨੇ ਭਰਾ ਇਕੱਠੇ ਰਹਿਣ, ਤੇ ਅੱਜ ਮੈਂ ਉਹਨੂੰ ਕਿਉਂ ਲਵਾਂਗਾ? ਔਰ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਹੁਣ ਇਹਦੇ ਡਿੰਪੀ ਢਿੱਲੋਂ ਸਾਹਿਬ ਜਾਂ ਸੁਖਬੀਰ ਸਿੰਘ ਬਾਦਲ ਦੱਸਦਾ ਨੇ ਕਿ ਕੌਣ ਸੱਚ ਸੱਚ ਬੋਲ ਰਿਹਾ ਹੈਗਾ। ਹੁਣ ਆ ਕਿ ਡਿੰਪੀ ਢਿੱਲੋਂ ਨੇ ਤੇ ਫੈਸਲਾ ਲਿਆ, ਕਿਉਂਕਿ ਉਹਨਾਂ ਨੇ ਪਹਿਲਾਂ ਹਲਕੇ ਦੇ ਲੀਡਰਾਂ ਦਾ ਇਕੱਠ ਕੀਤਾ, ਫਿਰ ਅੱਜ ਉਹਨਾਂ ਅਨਾਉਂਸਮੈਂਟ ਹੀ ਕਰ ਦਿੱਤੀ ਹੈਗੀ ਕਿ ਹਲਕੇ ਦੇ ਲੋਕ ਚਾਹੁੰਦੇ ਨੇ ਕਿ ਇਸ ਟਾਈਮ ਸ਼ਾਮਲ ਹੋਣਾ ਵਾ ਤੇ ਸਿਰਫ ਤੇ ਸਿਰਫ ਇਸ ਪਾਰਟੀ ਦੇ ਵਿੱਚ ਹੀ ਸ਼ਾਮਲ ਹੋ, aam aadmi party ਦੇ ਵਿੱਚ। aam aadmi party ਦੇ ਵਿੱਚ ਇਸ ਕਰਕੇ ਸ਼ਾਮਲ ਹੋ ਕਿਉਂਕਿ ਉਹਨਾਂ ਦੀ ਸਰਕਾਰ ਆ, ਕੰਮ ਰੁਕੇ। ਉਹ ਕਹਿੰਦੇ ਕਿ ਜਿਹੜਾ 2.5 ਸਾਲ ਬਚੇ ਨੇ, ਗਿੱਦੜਬਾਹਾ ਨਰਕ ਚੋਂ ਗੁਜ਼ਰਿਆ ਹੈਗਾ, ਪਿੰਡਾਂ ਦੇ ਵਿਕਾਸ ਰੁਕੇ ਨੇ, ਸ਼ਹਿਰ ਦੇ ਗਿੱਦੜਬਾਹਾ ਸ਼ਹਿਰ ਦੇ ਵਿਕਾਸ ਰੁਕੇ ਨੇ, ਉਹਦੇ ਨਾਲ ਸਾਡੀ ਜਿਹੜੀ ਹਲਕੇ ਦੀ ਜਿਹੜੀ ਨੁਹਾਰ ਆ ਉਹ ਬਦਲ ਜਾਊਗੀ। ਹੁਣ 28 ਤਰੀਕ ਨੂੰ bhagwant mann ਸਾਹਿਬ ਉੱਥੇ ਜਾ ਰਹੇ ਨੇ ਗਿੱਦੜਬਾਹਾ, ਤੇ ਲਾਜ਼ਮੀ ਤੌਰ ਤੇ ਸਾਰਾ ਪਰਿਵਾਰ ਹੁਣ ਅਕਾਲੀ ਦਲ ਛੱਡ ਕੇ ਉਹਦੇ ਨਾਲ ਸ਼ਾਮਲ ਹੋ ਨੇ aam aadmi party 'ਚ। ਅਕਾਲੀ ਦਲ ਨੂੰ ਝਟਕਾ ਤੇ ਨਹੀਂ, ਅਕਾਲੀ ਦਲ ਨੂੰ ਝਟਕੇ ਕਿੰਨੇ, ਬਹੁਤ ਸਾਰੇ ਝਟਕੇ ਮਿਲ ਚੁੱਕੇ ਨੇ। ਅਕਾਲੀ ਦਲ ਇੱਕ ਪਾਰਟੀ ਆ, ਇਸ ਟਾਈਮ ਉਹਦੇ ਹਾਲਾਤ ਮਾੜੇ ਨੇ, ਪਰ ਲੋਕਾਂ ਦੇ ਮਨਾਂ ਦੇ ਵਿੱਚ ਅਕਾਲੀ ਦਲ ਵਸਿਆ, ਪਰ ਲੀਡਰਸ਼ਿਪ ਵਸੀ ਨਹੀਂ ਹੋਈ। ਲੀਡਰਸ਼ਿਪ ਨੂੰ ਲੋਕੀ ਉਹਨੂੰ ਨਫ਼ਰਤ ਕਰਦੇ ਨੇ। ਜਦੋਂ ਇੰਨੀ ਜ਼ਿਆਦਾ ਨਫ਼ਰਤ ਵੱਧ ਜਾਵੇ, ਉਹ ਭਾਵੇਂ ਡਿੰਪੀ ਢਿੱਲੋਂ ਛੱਡ ਜੇ ਜਾਂ ਰਵੀ ਕਾਹਲੋਂ ਛੱਡ ਜੇ ਨੇ, ਚਾਹੇ ਸੁਖਦੇਵ ਸਿੰਘ ਢੀਂਡਸਾ, ਚਾਹੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਚਾਹੇ ਬੀਬੀ ਜਗੀਰੋ, ਕੋਈ ਫਰਕ ਨਹੀਂ ਪਿਆ ਹੈਗਾ। ਅਕਾਲੀ ਦਲ ਨੂੰ ਉਦਣ ਫਰਕ ਪੈਣਾ ਜਿੱਦਣ ਬਿਲਕੁਲ ਲੋਕਾਂ ਨੇ ਆਪਣੇ ਮਨ ਚੋਂ ਵਿਸਾਰਤਾ, ਉਹ ਲੀਡਰਸ਼ਿਪ ਨਹੀਂ ਸਮਝ ਰਹੀ ਹੈਗੀ। ਅਜਿਹੀ ਸਥਿਤੀ ਦੇ ਵਿੱਚ, ਕਿਉਂਕਿ ਅੱਜ ਹਮੇਸ਼ਾ ਇੱਦਾਂ ਹੁੰਦਾ ਵਾ ਕਿ ਚੜ੍ਹਦੇ ਸੂਰਜ ਨੂੰ ਸਲਾਮਾਂ ਹੁੰਦੀਆਂ, ਢਲਦਿਆਂ ਨੂੰ ਤੇ ਕੌਣ ਪੁੱਛਦਾ ਹੈਗਾ ਨਾ। ਇਸ ਕਰਕੇ ਇਸ ਟਾਈਮ ਜਿਹੜਾ ਅਕਾਲੀ ਦਲ ਚੜ੍ਹਦੀ ਕਲਾ ਦੇ ਵਿੱਚ ਨਹੀਂ ਆ, ਢਹਿੰਦੀ ਕਲਾ ਦੇ ਵਿੱਚ ਹੈ। ਸੁਖਬੀਰ ਸਿੰਘ ਬਾਦਲ ਦੀ ਵੀ ਚੜ੍ਹਾਈ ਹੁਣ ਖਤਮ ਹੋ ਚੁੱਕੀ ਹੈ। ਉਹ ਵੇਲਾ ਨਿਕਲ ਚੁੱਕਾ ਜਦੋਂ ਪ੍ਰਕਾਸ਼ ਸਿੰਘ ਬਾਦਲ ਦੇ ਮੂੰਹ ਨੂੰ ਵੋਟਾਂ ਪਈਆਂ ਜਾਂ shiromani akali dal ਦੇ ਮੂੰਹ ਨੂੰ ਵੋਟਾਂ ਪੈਂਦੀਆਂ ਸੀ, ਉਹ ਵੇਲਾ ਨਿਕਲ ਚੁੱਕਿਆ। ਨਹੀਂ ਤਾਂ ਬਾਦਲਾਂ ਕਰਕੇ ਅਕਾਲੀ ਦਲ ਜਾਣਿਆ ਜਾਂਦਾ ਸੀ, ਹੁਣ ਬਾਦਲਾਂ ਕਰਕੇ ਹੀ ਅਕਾਲੀ ਦਲ ਤੋਂ ਲੋਕ ਨਾਤਾ ਤੋੜ ਰਹੇ ਹੈਗੇ ਨੇ। ਸਾਰਿਆਂ ਦੇ ਜਿਹੜੇ ਨੇ ਨਿੱਜੀ ਹਿੱਤ ਨੇ, ਪਾਰਟੀ ਵਾਸਤੇ ਕੋਈ ਕੰਮ ਨਹੀਂ ਕਰ ਰਿਹਾ ਹੈਗਾ। ਜਦੋਂ ਨਿੱਜੀ ਹਿੱਤ ਹੋਣ ਫਿਰ ਪਾਰਟੀਆਂ ਦਾ ਨੁਕਸਾਨ ਹੁੰਦਾ। ਇਸੇ ਕਰਕੇ ਅਕਾਲੀ ਦਲ ਦੇ ਵਿੱਚ ਨਿੱਜੀ ਹਿੱਤ ਬਹੁਤ ਉੱਪਰ ਸੀ। ਨਿੱਜੀ ਹਿੱਤ ਕੀ ਸੀ? ਪਰਿਵਾਰਵਾਦ, ਵਪਾਰ, ਬਿਜ਼ਨਸ, ਮਾਈਨਿੰਗ, ਮਾਫੀਏ ਵੰਨ ਸੁਵੰਨੇ, ਤੇ ਪਾਰਟੀ ਰਹਿ ਗਈ ਥੱਲੇ। ਚਾਹੀਦੀ ਸੀ ਕਿ ਪਾਰਟੀ ਉੱਪਰ ਹੋਣਾ ਚਾਹੀਦੀ। ਉਹਦੇ ਕਰਕੇ ਜਿਹੜਾ shiromani akali dal ਦਾ ਵੱਡੇ ਪੱਧਰ ਤੇ ਨੁਕਸਾਨ ਹੋ ਗਿਆ। ਡਿੰਪੀ ਢਿੱਲੋਂ ਠੀਕ ਹੈ, ਉਹਨੂੰ ਲੱਗਦਾ ਕਿਉਂਕਿ ਸਰਕਾਰ ਆ ਤੇ ਸਰਕਾਰ ਦੇ ਵਿੱਚ ਜਿੱਤਣ ਦੇ ਜ਼ਿਆਦਾ ਚਾਂਸ ਹੋ ਸਕਦੇ। ਉਹਨਾਂ ਨੂੰ ਲੱਗਦਾ ਕਿ ਮੈਂ 17 ਦੇ ਵਿੱਚ ਇੰਨੇ ਕਰੋੜ ਰੁਪਈਆ ਲਾ ਤਾ, 22 ਦੇ ਵਿੱਚ ਇੰਨੇ ਕਰੋੜ ਰੁਪਈਆ ਖਰਚ ਕਰਤਾ। ਇਲੈਕਸ਼ਨ ਅੱਜ ਕੱਲ੍ਹ ਸਸਤੀ ਤੇ ਹੈ ਨਹੀਂ, ਬਹੁਤ ਮਹਿੰਗੀ ਹੈਗੀ ਹੈ। ਤੇ ਜਿਹੜਾ ਬੰਦਾ ਪਹਿਲਾਂ ਹੀ ਇੰਨਾ ਰੱਜਿਆ ਪੁੱਜਿਆ ਉਹ ਖੁੱਲ੍ਹ ਕੇ ਪੈਸੇ ਲਾਉਂਦਾ ਹੈਗਾ। ਹੋ ਸਕਦਾ ਲੱਗਦਾ ਕਿ 2.5 ਮਹੀਨਿਆਂ 2.5 ਸਾਲ ਵਾਸਤੇ ਤੇ MLA ਬਣ ਜਾਈਏ, ਹੁਣ ਕੋਈ ਨਾ ਕੋਈ ਤੇ ਗੱਲਬਾਤ ਹੋਈ ਹੋਊਗੀ ਭਗਵੰਤ ਮਾਨ ਸਾਹਿਬ ਨਾਲ, ਹੋ ਸਕਦਾ ਉਹਨੂੰ ਟਿਕਟ ਦਿੱਤੀ ਜਾਵੇ, ਕਿਉਂਕਿ ਜਿਹੜਾ 22 ਦੇ ਵਿੱਚ aam aadmi party ਦਾ ਕੈਂਡੀਡੇਟ ਉਹ ਤੀਜੇ ਨੰਬਰ ਤੇ ਆਇਆ ਸੀ, ਡਿੰਪੀ ਢਿੱਲੋਂ ਦੂਜੇ ਨੰਬਰ ਤੇ ਆਇਆ, ਰਾਜਾ ਅਮਰਿੰਦਰ ਸਿੰਘ ਵੜਿੰਗ ਮਸਾਂ ਜਿੱਤਿਆ ਗਿਆ। ਹੋ ਸਕਦਾ ਕਿ ਇਸ ਵਾਰ ਕਾਂਗਰਸ ਪਾਰਟੀ ਦਾ ਕੈਂਡੀਡੇਟ ਵੀ ਉੱਥੋਂ ਮਾੜਾ ਆਵੇ। ਪਹਿਲਾਂ ਤੇ ਅੰਮ੍ਰਿਤਾ ਵੜਿੰਗ ਸੀ, ਪਰ ਹੁਣ ਅੰਮ੍ਰਿਤਾ ਵੜਿੰਗ ਤੇ 2027 ਦੇ ਵਿੱਚ ਮੁਕਤਸਰ ਤੋਂ ਲੜੇਗੀ। ਦੂਜੀ ਗੱਲ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਜੇ ਡਿੰਪੀ ਢਿੱਲੋਂ 28 ਨੂੰ ਤਾਂ ਪੱਕਾ ਚਲਾ ਗਿਆ, ਉਹਨੇ ਵਾਪਸ ਤੇ ਆਉਣਾ ਨਹੀਂ ਹੈਗਾ, ਤੇ ਉੱਥੋਂ ਭਗਵੰਤ ਮਾਨ ਹੋਣੀ, ਕੇਜਰੀਵਾਲ ਹੋਣੀ ਡਿੰਪੀ ਢਿੱਲੋਂ ਨੂੰ ਉਮੀਦਵਾਰ ਬਣਾਉਂਦੇ, ਤੇ ਅਕਾਲੀ ਦਲ ਵੱਲੋਂ ਉਮੀਦਵਾਰ ਕੀ ਫਿਰ ਵਾਕਈ manpreet singh badal ਹੋਊਗਾ ਜਾਂ ਫਿਰ ਸੁਖਬੀਰ ਸਿੰਘ ਬਾਦਲ ਹੋਏਗਾ?